ਉਦਾਲਪੁਰ ਸ਼ਹਿਰ ਅੱਜ ਉਸ ਰਿਲੀਸ਼ਿਪ ਫਕੀ ਦੇ ਰੰਗ ਵਿੱਚ ਰੰਗਿਆ ਹੋਇਆ ਨਜ਼ਰ ਆਇਆ ਜਾਇਗ ਸ਼ੁਰੂਆਤ ਵਿੱਚ ਇੱਕ ਸ਼ੁਭ ਮੌਕੇ ਤੇ ਸ਼ਹਿਰ ਦੇ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਕੱਢੀ ਗਈ ਇਸ ਸ਼ੋਭਾ ਯਾਤਰਾ ਦੇ ਵਿੱਚ ਹਜ਼ਾਰਾਂ ਦੇ ਕਿੰਤੇ ਸ਼ਰਧਾਲੂਆਂ ਨੇ ਸ਼ਮੂਕਿਤ ਕੀਤੀ ਅਤੇ ਭਗਵਾਨ ਸ਼ਿਵ ਦਾ ਹੁੰਗਾਂ ਗਾ ਕੀਤਾ ਇਸ ਧਾਰਮਿਕ ਸਮਾਗਮ ਦੀ ਖਾਸ ਗੱਲ ਇਹ ਰਹੀ ਕਿ ਇਸ ਦੇ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਸੀਨੀਅਰ ਆਗੂ ਨੇ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਸ਼ਿਰਕਤ ਕੀਤੀ ਆਗੂਆਂ ਨੇ ਭਗਵਾਨ ਸ਼ਿਵ ਦੇ ਚਰਨਾਂ 'ਚ ਮੱਥਾ ਟੇਕ ਕੇ ਮੌਜੂਦ ਆਗੂ ਨੇ ਪ੍ਰਬੰਧਕਾਂ ਦੇ ਵੱਲੋਂ ਕੀਤੇ ਗਏ ਸੁਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਅਜਿਹੇ ਸਮਾਗਮ ਆਪਸੀ ਸਪਾਈਚਾਰਕ ਸੰਸਥਾ ਨੂੰ ਮਜ਼ਬੂਤ ਕਰਦੇ ਨੇ ਅੱਜ ਦੇ ਸੁਪੁੱਤਰ ਦਿਹਾੜੇ ਤੇ ਮੈਂ ਸਭ ਤੋਂ ਪਹਿਲਾਂ ਸਾਡੇ ਸ਼ਿਵ ਸ਼ਰਨਾ ਦੇ ਸਾਲੇ ਹਰਵਿੰਦਰ ਸੋਨੀ ਜੀ ਨੂੰ ਸਭ ਤੋਂ ਪਹਿਲਾਂ ਮੁਬਾਰਕਵਾਦ ਦਿੰਦਾ ਨੇ ਜਿਹੜੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਔਰ ਵਧੀਆ ਤਰੀਕੇ ਦੇ ਨਾਲ ਇਹ ਸ਼ੋਭਾ ਯਾਤਰਾ ਨੂੰ ਆਰਗੇਨਾਈਜ਼ ਕਰਦੇ ਆ ਉਹ ਸਾਰੇ ਵਧਾਈ ਦੇ ਪਾਤਰ ਆ ਉਹਦੇ ਨਾਲ ਨਾਲ ਸਾਰੇ ਸ਼ਹਿਰ ਵਾਸੀਆਂ ਨੂੰ ਸਾਰੇ ਸਮੂਹ ਦੇਸ਼ ਵਾਸੀਆਂ ਨੂੰ ਮੈਂ ਵਧਾਈ ਦਿੰਦਾ ਇਸ ਸੁਪੁੱਤਰ ਪਰਵ ਦੀ ਔਰ ਮੈਂ ਸ਼ਿਵ ਜੀ ਮਹਾਰਾਜ ਜੀ ਅੱਗੇ ਅਦਾਸ ਬੇਨਤੀ ਕਰਦਾ ਕਿ ਸਾਡੇ ਗੁਰਦਾਸਪੁਰ ਦੇ ਉੱਪਰ ਮਿਹਰ ਭਰਿਆ ਹੱਥ ਰੱਖਿਓ ਚੜ੍ਹਦੀਆਂ ਕਲਾਜ ਰੱਖਿਓ ਸਾਰਿਆਂ ਨੂੰ ਤੰਦੁਸਤੀਆਂ ਬਖਸ਼ਣ ਲੋਕਾਂ ਦੇ ਕਾਰੋਬਾਰਾਂ 'ਚ ਵਾਧੇ ਕਰਨ ਔਰ ਇਸੇ ਤਰ੍ਹਾਂ ਆਪਸ ਦੇ ਵਿੱਚ ਅਸੀਂ ਮਿਲ ਜੁਲ ਕੇ ਇਹ ਸਾਰੇ ਜਿਹੜੇ ਦਿਨ ਦਿਹਾੜ ਪਉਤਰ ਦਿਹਾੜੇ ਨੇ ਇਹਨਾਂ ਨੂੰ ਮਿਲਾਈਏ ਮਨਾਈਏ ਔਰ ਇਸੇ ਤਰ੍ਹਾਂ ਇਹ ਪ੍ਰੇਮ ਭਾਵ ਜਿਹੜਾ ਗੁਰਦਾਸਪੁਰ ਦੇ ਵਿੱਚ ਬਣਿਆ ਰਹੇ ਔਰ ਇੱਕ ਦੂਜੇ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਇਹੋ ਜਿਹੇ ਧਾਰਮਿਕ ਪ੍ਰੋਗਰਾਮ ਜਿਹੜੇ ਇਕੱਠੇ ਮਨਾਈਏ ਜੈ ਸ਼ੰਗਰ ਜੀ ਕੀ ਜੈ ਫੋਲੇ ਰਾਤ ਹਰ ਹਰ ਬਹਾਦੇਵ ਅੱਜ ਸਾਡੇ ਗੁਰਦਾਸਪੁਰ ਦੇ ਵਿੱਚ ਬੜਾ ਸ਼ੰਗਰ ਭਗਵਾਨ ਜ ਅੱਜ ਬੜੀ ਸੰਖਿਆ ਦੇ ਵਿੱਚ ਬਹੁਤ ਸੰਖਿਆ ਦੇ ਵਿੱਚ ਜਿਹੜੇ ਸਾਡੇ ਸ਼ਿਵ ਭਗਤ ਨੇ ਅੱਜ ਸਾਡੇ ਸ਼ਹਿਰ ਦੇ ਵਿੱਚ ਬੋਲੇ ਰਾ ਦੀ ਸ਼ਾਦੀ ਦਾ ਸੰਬੰਧਿਤ ਸ਼ੋਭਾ ਯਾਤਰਾ ਦੇ ਵਿੱਚ ਬੜਾ ਗੁਣਗਾਨ ਕਰ ਰਹੇ ਨੇ ਬਹੁਤ ਹੀ ਆਨੰਦ ਆ ਰਿਹਾ ਗਣਮਾਨੀਆਂ ਵਿਅਕਤੀ ਪਹੁੰਚੇ ਨੇ ਸ਼ਿਵ ਭਗਤ ਅਥਾ ਦੇਖੋ ਜਿੱਦ ਤੇ ਛਾਤੀ ਮਾਰੋ ਤੁਹਾਨੂੰ ਸ਼ਿਵ ਭਗਤ ਦੀ ਮਿਲਣਗੇ ਤੇ ਸੋ ਇਹ ਬੋਲੇ ਰਾ ਦੀ ਕਿਰਪਾ ਗੁਰਦਾਸਪੁਰ ਦੇ ਉੱਪਰ ਗੁਰਦਾਸਪੁਰ ਨੂੰ ਵੀ ਚਾਹੀਦਾ ਕਿ ਆਪਣੀ ਗਰੀਬਾ ਬਣਾ ਕੇ ਰੱਖਣ ਪ੍ਰਭੂ ਦੇ ਚਰਨਾਂ 'ਚ ਆਪਣਾ ਧਿਆਨ ਲਗਾ ਕੇ ਰੱਖਣ ਜੋ ਉਹਨਾਂ ਦੇ ਆਦੇਸ਼ ਹੈ ਉਹਨਾਂ ਨੂੰ ਮੰਨ ਉਹਨਾਂ ਦੀ ਜੋ ਸਿੱਖਿਆਵਾਂ ਹੈ ਉਹਨਾਂ ਨੂੰ ਮੰਨਣ ਇਸ ਲਈ ਮੈਂ ਸਾਰੇ ਸ਼ਹਿਰ ਅਗੇ ਬੇਨਤੀ ਕਰਨਾ ਸਭ ਤੋਂ ਪਹਿਲੇ ਤੇ ਮੈਂ ਆਪਣੇ ਵਾਸ਼ ਉਰਾਤੀ ਦੀ ਸਭ ਨੂੰ ਸ਼ੁਭ ਕਾਮਨਾਵਾਂ ਦੇਣਾ ਔਰ ਨਾਲ ਹੀ ਸਾਰੇ ਅਗੇ ਅਪੀਲ ਕਰਨਾ ਕਿ ਆਪਣੇ ਆਪ ਨੂੰ ਭੋਲੇ ਬਖਤ ਬਣਾ ਕੇ ਰੱਖੋ ਆਪਣੇ ਆਪ ਨੂੰ ਸ਼ੰਕਰ ਬਖਤ ਬਣਾ ਕੇ ਰੱਖੋ ਸੱਚੇ ਸਨਾਤਨੀ ਬਣਾ ਕੇ ਰੱਖੋ ਔਰ ਸਭ ਤੋਂ ਉੱਪਰ ਜਿਹੜੇ ਨੇ ਸਾਡੇ ਜਿਹੜੇ ਸੰਤ ਹੁੰਦੇ ਨੇ ਉਹ ਸਾਡੇ ਸ਼ੰਕਰਾਚਾਰੀ ਜੀ ਨੇ ਸੰਤਰਾਚਾਰੀ ਜੀ ਚਾਰ ਮਠਨ ਨੇ ਸਾਡੇ ਚਾਰਾ ਮਠਾਂ ਦੇ ਜੋ ਸ਼ੰਕਰਾਚਾਰੀ ਨੇ ਉਹੀ ਸਾਡੇ ਸਰਮੋਰ ਨੇ ਸੋ ਮੈਂ ਕਹਿੰਦਾ ਕਿ ਵੱਡੇ ਵੱਡੇ ਨੇਤਾਵਾਂ ਦਾ ਆਪਾਂ ਗੁਣਗਾਨ ਚ ਕਰਨੇ ਆ ਨਾਲ ਕਰੋ ਠੀਕ ਹੈ ਆਪਣੀ ਇੱਕ ਅਲੱਗ ਇੱਕ ਸ਼ੈਲੀ ਹੈ ਪਰੰਤੂ ਜੇ ਸਨਾਤਨ ਨੂੰ ਮੰਨਦੇ ਹੋ ਤਾਂ ਤੁਹਾਨੂੰ ਸ਼ੰਕਰਾਚਾਰੀ ਜੀ ਨੂੰ ਵੀ ਮੰਨਣਾ ਪੈਗਾ ਗਊ ਮਾਤਾ ਨੂੰ ਵੀ ਮੰਨਣਾ ਪਵੇਗਾ ਸਭ ਨੂੰ ਮੰਨਣਾ ਪਵੇਗਾ ਕਾਰਨ ਕਿ ਹੈ ਕਿ ਸਾਡਾ ਸਨਾਤਨ ਇਹਨਾਂ ਦੇ ਕਰਕੇ ਹੀ ਬਚਿਆ ਔਰ ਸਾਰੇ ਲੋਕਾਂ ਨੂੰ ਮੈਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦਾ ਔਰ ਆਪਣੇ ਸੱਤਿਆ ਸਨਾਤਨੀ ਹੋਣ ਦਾ ਸਬੂਤ ਦੇਣ ਵਾਸਤੇ ਹਮੇਸ਼ਾ ਸ਼ੰਕਰ ਨਾਲ ਜੁੜਕੇ ਰਹੋ ਉਹਨਾਂ ਦੀ ਜੋ ਸਿੱਖਿਆਵਾਂ ਉਹਨਾਂ ਨੂੰ ਗ੍ਰਹਿਣ ਕਰੋ ਉਸ ਦਾ ਕਾਰਨ ਹੈ ਕਿ ਸ਼ੰਕਰਦੇਵ ਭਗਤ ਤੁਹਾਨੂੰ ਪਤਾ ਹੈ ਉਹ ਸਾਰੀ ਦੁਨੀਆ ਹੀ ਬਹੁਤ ਔਰ ਦਿਲ ਨਾਲ ਜੁੜੀ ਜਿਹੜੀਆਂ ਭਗਤ ਨੇ ਤਸੋ ਜੇ ਗਗਨ ਮਾਜੀ ਨੇ ਜੋ ਪ੍ਰਾਲਾ ਕੀਤਾ ਸੀਗਾ ਸਾਡੇ ਮਨ ਦੀ ਇੱਕ ਇੱਛਾ ਸੀ ਬੜੇ ਸਾਲਾਂ ਦੀ ਕਿ ਸ਼ਗੁੰ ਸੈਰੇਮਨੀ ਹੋਣੀ ਚਾਹੀਦੀ ਹੈ ਹਲਦੀ ਸੈਰੇਮਨੀ ਔਰ ਮਹਿੰਦੀ ਸੈਰੇਮਨੀ ਜੋ ਹੈ ਉਹ ਸਾਡੇ ਸ਼ਿਵਸਨਣਾ ਵਿਦਿਆਲੇ ਦੇ ਜੋ ਟੀਚਰਸ ਨੇ ਔਰ ਨਾਲ ਉਹਨਾਂ ਦੇ ਜੋ ਮਹਿਲਾ ਸ਼ਕਤੀ ਹੈ ਉਹ ਮਿਲ ਕੇ ਕਰਦੇ ਰਹਿੰਦੇ ਸੀਗੇ ਲੇਕਿਨ ਇੱਕ ਸ਼ਗਨ ਸੈਰਾਮਨੀ ਜਿਹੜੀ ਸਾਡੀ ਇੱਕ ਰਹਿੰਦੀ ਸੀਗੀ ਜਿਹਨੂੰ ਇੱਕ ਬੜੇ ਵਿਧੀ ਵਿਧਾਨ ਦੇ ਨਾਲ ਗਗਨ ਮਹਾਜਨ ਦੀ ਰੈਂਡਮਾਈਜ਼ ਦੇ ਵਿੱਚ ਜੋ ਮੈਟਕਾ ਤਰਾਬ ਮੰਦਰ ਚ ਆਪਾਂ ਨਿਭਾਈ ਸੀਗੀ ਉਹਦੇ ਨਾਲ ਵੀ ਸਾਡੇ ਅੰਦਰ ਬਹੁਤ ਜ਼ਿਆਦਾ ਸ਼ਕਤੀ ਇੱਕ ਜਾਗਰਿਤ ਹੋਈ ਹੈ ਔਰ ਮੈਂ ਕਹਾਂਗਾ ਕਿ ਪੂਰਾ ਸ਼ਹਿਰ ਇਹੋ ਜਿਹੇ ਜਿਹੜੇ ਬੋਲੇ ਨਾਲ ਦੇ ਜਦੋਂ ਵੀ ਸ਼ਾਦੀ ਆਂਦੀ ਹੈ ਤੇ ਉਹ ਜੋ ਵੀ ਕਰ ਸਕਦੇ ਆਪਣੇ ਲੈਵਲ ਤੇ ਜ਼ਰੂਰ ਕਰਨ ਔਰ ਮੈਂ ਕਹਿੰਦਾ ਕਿ ਮੇਰੇ ਬੋਲੇ ਦੀ ਇੱਕ ਵਾਰੀ ਸਾਡੇ ਤੇ ਪੂਰੀ ਤਰ੍ਹਾਂ ਕਿਰਪਾ ਹੋ ਜਾਏ ਤੇ ਮੈਨੂੰ ਇਹਨਾਂ ਪਤਾ ਦੁਨੀਆ ਅੱਗੇ ਲਾ ਦਾਂਗੇ ਇਹ ਤਾਂ ਸਟਾਰਟ ਕੀਤਾ ਜਾਂਦਾ ਕਿੱਥੇ ਰੰਗ ਕੀਤਾ ਜਾ ਰਿਹਾ ਹੈ ਸਾਡੀਆਂ ਸ਼ੋਭਾ ਯਾਤਰਾ ਜਿਹੜੀਆਂ ਮਾਈਕਾ ਤਲਾਬ ਮੰਦਿਰ ਤੋਂ ਪ੍ਰਾਰੰਭ ਹੋ ਕੇ ਵਿਵਿਨ ਬਜ਼ਾਰਾਂ ਦੇ ਵਿੱਚੋਂ ਹੋ ਕੇ ਫਿਰ ਮਾਈਕਾ ਤਲਾਬ ਦੇ ਵਿੱਚ ਹੀ ਸੰਪੰਨ ਹੋਣੀ ਹੈ ਬਸ ਇਹ ਕਹਿਣਾ ਹੈ ਕਿ ਭੋਲੇ ਨਾਲ ਜੁੜ ਕੇ ਰੋਵੋ ਉਹਨਾਂ ਦੀ ਸਿੱਖਿਆਵਾਂ ਨੂੰ ਮੰਨੋ ਪੂਰੇ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਾਰੀਆਂ ਹੀ ਸੰਗਤਾਂ ਨੂੰ ਆਪਣੇ ਵੱਲੋਂ ਇਸ ਸ਼੍ਰੀ ਰਾਤਰੀ ਦੇ ਪਵਿੱਤਰ ਦਿਹਾੜੇ ਤੇ ਮੈਂ ਆਪਣੇ ਵੱਲੋਂ ਸ਼ੁਭ ਕਾਮਨਾਵਾਂ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਔਰ ਭਗਵਾਨ ਜੀ ਦੇ ਚਰਨਾਂ 'ਚ ਅਰਦਾਸ ਵੀ ਬੇਨਤੀ ਵੀ ਕਰਦੇ ਹਾਂ ਸਾਰੇ ਕਿ ਇਸੇ ਤਰ੍ਹਾਂ ਸਾਰੇ ਗੁਰਦਾਸਪੁਰ ਸ਼ਹਿਰ ਵਾਸੀਆਂ ਨੂੰ ਉਦਮ ਉਪਰਾਲਾ ਜਿਹੜਾ ਇਹ ਕੀਤਾ ਆ ਇਸੇ ਤਰ੍ਹਾਂ ਹਿੰਮਤ ਬਲ ਬਖਸ਼ਣ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀ ਯਾਤਰਾ ਸ਼ੁਰੂ ਹੋਈ ਯਾਤਰਾ ਕੱਢੀ ਜਾ ਰਹੀ ਆ ਔਰ ਹਰ ਸਾਲ ਇਸੇ ਤਰ੍ਹਾਂ ਅਸੀਂ ਕੱਢਦੇ ਰਹੀਏ ਔਰ ਸਾਰੇ ਹੀ ਇੱਕ ਮੰਚ ਤੇ ਇਕੱਠੇ ਹੋ ਕੇ ਇਸ ਦਿਹਾੜਿਆਂ ਨੂੰ ਪਵਿੱਤਰ ਦਿਹਾੜਿਆਂ ਨੂੰ ਇਸੇ ਤਰ੍ਹਾਂ ਮਨਾਉਂਦੇ ਰਹੀਏ ਔਰ ਮੈਂ ਦੇਖ ਰਿਹਾ ਬੜਾ ਪਿਆਰ ਸਤਿਕਾਰ ਸਾਰਿਆਂ ਦੇ ਵਿੱਚ ਸੰਗਤ ਪਿੰਡਾਂ ਤੋਂ ਵੀ ਆਈ ਆ ਸ਼ਹਿਰ ਤੋਂ ਵੀ ਸਾਰੀ ਸੰਗਤ ਔਰ ਸਾਰਿਆਂ 'ਚ ਬਹੁਤ ਉਤਸ਼ਾਹ ਭਾਰੀ ਹੋਇਆ ਆ ਸਰ ਜੀ ਕੋਈ ਸਿਆਸੀ ਮੰਚ ਨਹੀਂ ਸੀ ਇਹ ਇੱਕ ਭਗਵਾਨ ਦਾ ਅੱਜ ਕੰਮ ਸੀ ਇਹਦੇ ਵਿੱਚ ਸਾਰੇ ਹੀ ਅੱਜ ਆਪਾਂ ਰਾਜਨੀਤਿਕ ਸਿਸਟਮ ਨੂੰ ਆਪਣੇ ਆਪਣੇ ਨੂੰ ਛੱਡ ਕੇ ਆਪਣੇ ਘਰਾਂ 'ਚ ਆਏ ਆ ਅੱਜ ਅਸੀਂ ਜਿਹੜਾ ਆਪਣੀ ਹਾਜ਼ਰੀ ਪ੍ਰਭੂ ਦੇ ਪਰਮਾਤਮਾ ਦੇ ਚਰਨਾਂ 'ਚ ਅੱਜ ਜਿਹੜੀ ਹਾਜ਼ਰੀ ਲਵਾ ਰਹੇ ਆ ਔਰ ਇਹਦੇ ਵਿੱਚ ਰਾਜਨੀਤਿਕ ਗੱਲ ਕੋਈ ਨਹੀਂ ਅੱਜ ਸਾਰਿਆਂ ਨੂੰ ਔਰ ਇਸ ਪ੍ਰੋਗਰਾਮਾ ਦੇ ਵਿੱਚ ਸਭ ਨੂੰ ਸਾਨੂੰ ਇਕੱਠੇ ਹੋ ਕੇ ਔਰ ਪਰਮਾਤਮਾ ਦਾ ਅਸ਼ੀਰਵਾਦ ਲੈਣਾ ਚਾਹੀਦਾ ਸਭ ਨੂੰ